ਕਿ ਧਮਕੀਆਂ ਮਿਲੀਆਂ ਸੀ ਉਹਨੂੰ, ਧਮਕੀਆਂ ਦਿੱਤੀਆਂ ਕਿਸੇ ਨੇ ਤੇ ਉਹ ਗੱਲ ਦਿਲ ਤੇ ਲਾ ਗਿਆ, ਉਹਨੇ ਸੁਸਾਈਡ ਕਰ ਲਿਆ। ਤੇ ਜਿਹੜੇ ਬੰਦੇ ਨੇ ਧਮਕੀਆਂ ਦਿੱਤੀਆਂ ਸੀ, ਉਸ ਬੰਦੇ ਨੂੰ ਅਜੇ ਤੱਕ ਫੜਿਆ ਨਹੀਂ ਗਿਆ। ਪੁਲਿਸ ਪ੍ਰਸ਼ਾਸਨ ਦੀ, 5 ਦਿਨ ਹੋ ਗਏ ਨੇ, ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਕਰਕੇ ਅੱਜ ਪੋਸਟਮਾਰਟਮ ਕਰਨ ਤੋਂ ਬਾਅਦ, ਲਾਸ਼ ਨੂੰ ਪੋਸਟਮਾਰਟਮ ਕਰਨ ਤੋਂ ਬਾਅਦ ਬੱਬਰੀ ਬਾਈਪਾਸ ਚੌਂਕ ਵਿੱਚ ਰੱਖ ਕੇ ਮੁਜ਼ਾਹਰਾ ਕਰ ਰਹੇ ਨੇ ਪੁਲਿਸ ਪ੍ਰਸ਼ਾਸਨ ਖਿਲਾਫ, ਪੰਜਾਬ ਸਰਕਾਰ ਖਿਲਾਫ, ਕਿਉਂਕਿ ਲੱਗਦਾ ਕਿ ਪੋਲੀਟੀਕਲ ਬੰਦੇ ਦਾ ਪਿੱਛੇ ਹੱਥ ਆ, ਇਸ ਕਰਕੇ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਇਹਨਾਂ ਦੀ ਵੀ ਇਹ ਵੀ ਅੜੇ ਨੇ ਕਿ ਜਿੰਨੇ ਚਿਰ ਗ੍ਰਿਫਤਾਰ ਨਹੀਂ ਕਰਕੇ ਪਰਚਾ ਨਹੀਂ ਕੱਟਦੇ, ਅਸੀਂ ਧਰਨਾ ਨਹੀਂ ਚੁੱਕਾਂਗੇ। ਇਹ ਤੁਹਾਨੂੰ ਡੈੱਡ ਬੋਡੀ ਦੱਸਣ ਜਾ ਰਹੇ ਆ। ਆਹ ਕੋਈ ਧਰਨਾ ਲੱਗਾ ਹੋਇਆ, ਸਾਰੀ ਦੁਨੀਆ ਜੁੜੀ ਹੋਈ ਧਰਨੇ, ਸਾਰੀ ਦੁਨੀਆ ਜੁੜੀ ਹੋਈ ਹੈ। ਇਹ ਕਰਕੇ ਜੇ ਪੁਲਿਸ ਪ੍ਰਸ਼ਾਸਨ 10-15 ਮਿੰਟ ਜਾਂ ਘੰਟੇ ਦੇ ਵਿੱਚ ਵਿੱਚ ਕੋਈ ਕਾਰਵਾਈ ਨਹੀਂ ਕਰਦਾ ਤੇ ਸ਼ਾਮ ਨੂੰ ਵੱਡਾ ਇਕੱਠ ਕੀਤਾ ਜਾਏਗਾ, ਕਿਉਂਕਿ ਦੁਨੀਆ ਸ਼ਾਮ ਨੂੰ ਜੁੜਨੀ ਹੋ ਜਾਣੀ ਹੈ। ਹੋਰ ਦੁਨੀਆ ਨੂੰ ਸੱਦ ਕੇ ਇੱਥੇ ਫਿਰ ਕਾਲਾਂ ਦੇ ਕੇ ਤੇ ਸੱਦ ਕੇ ਫਿਰ ਕਾਰਵਾਈ ਕਰਾਈ ਜਾਵੇਗੀ। ਅਸੀਂ ਤੁਹਾਡੇ ਨਾਲ ਲਾਈਵ ਜੁੜੇ ਹਾਂ। ਆਹ ਸੰਗਤ ਜੋ ਕਿ ਧਰਨੇ ਵਿੱਚ ਆਈ ਹੈ, ਸਾਰੀ ਸੰਗਤ ਧਰਨੇ ਵਿੱਚ ਆਈ ਹੈ। ਜੇ ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਜੋ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਜਿਹੜੀਆਂ ਅਜੇ ਤੱਕ ਸੁੱਤੀਆਂ ਨੇ, ਜਾਗੀਆਂ ਨਹੀਂ, ਉਹਨਾਂ ਨੂੰ ਕੋਈ ਧੱਕਾ ਦੇ। ਇਹ ਕਰਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਭਾਵੇਂ ਸਾਨੂੰ ਸ਼ਾਮਾਂ ਪੈਣ, ਭਾਵੇਂ 2 ਦਿਨ ਲੱਗਣ, 3 ਦਿਨ ਲੱਗਣ, ਅਸੀਂ ਇਹਨਾਂ ਦੇ ਨਾਲ ਖੜ੍ਹੇ ਰਵਾਂਗੇ। ਇਹਨਾਂ ਨੂੰ ਇਨਸਾਫ ਦਵਾ ਕੇ ਫੇਰ ਹੀ ਇੱਥੋਂ ਹਿੱਲਾਂਗੇ।